ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਧਰਤੀ ਤੇ ਕੁੱਲ 195 ਦੇਸ਼ ਹਨ। ਇਹਨਾਂ ਦੇਸ਼ਾਂ ਵਿੱਚ ਕੁੱਲ 8.1 ਬਿਲੀਅਨ ਦੀ ਜਨਸੰਖਿਆ ਨਾਲ ਲੋਕ ਆਪਣਾ ਜੀਵਨ ਬਤੀਤ ਕਰਦੇ ਹਨ। 8.1 ਬਿਲੀਅਨ ਵਿੱਚੋਂ ਸਿੱਖ ਭਾਈਚਾਰੇ ਦੀ ਗਿਣਤੀ ਸਿਰਫ 30 ਮਿਲੀਅਨ ਦੇ ਕਰੀਬ ਹੈ, ਜੋ ਕਿ ਪੂਰੇ ਵਰਲਡ ਦੇ 170 ਦੇਸ਼ਾਂ ਵਿੱਚ ਫੈਲੇ ਹੋਏ ਨੇ। ਸਾਡੇ ਵੀਰ ਭਰਾ ਪੂਰੀ ਦੁਨੀਆ ਵਿੱਚ ਕਿਸ ਤਰ੍ਹਾਂ ਸਿੱਖ ਕੌਮ ਦਾ ਨਾਮ ਹੀ ਉੱਚਾ ਕਰ ਰਹੇ ਹਨ, ਕਿਸ ਤਰ੍ਹਾਂ ਦਾ ਹੋਕਾ ਉਹ ਦੇ ਰਹੇ ਹਨ। ਚਾਹੇ ਐਂਟਾਰਕਟਿਕਾ ਮਹਾਂਦੀਪ ਹੋਵੇ, ਚਾਹੇ ਬਰੂਸਲੀ ਦੇ ਬਣਾਏ ਰਿਕਾਰਡ ਦੀ ਗੱਲ ਹੋਵੇ, ਚਾਹੇ ਗੱਲ ਹੋਵੇ ਰੋਲਸ ਰੋਇਸ ਕਿੰਗ ਦੀ, ਹਰ ਖੇਤਰ ਨੂੰ ਪੰਜਾਬੀ ਜਿੱਤ ਚੁੱਕੇ ਹਨ ਤੇ ਪੂਰੀ ਦੁਨੀਆ ਨੂੰ ਸਿੱਖਾਂ ਪ੍ਰਤੀ ਇਹ ਕੀ ਸੁਨੇਹਾ ਦੇ ਰਹੇ ਹਨ, ਅੱਜ ਆਪਾਂ ਐਸੇ ਤੇ ਗੱਲ ਕਰਾਂਗੇ। ਛੇਤੀ ਤੋਂ ਛੇਤੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤਾਂ ਜੋ ਸਾਡੀ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਅਸੀਂ ਇਸ ਚੈਨਲ ਉੱਤੇ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਦੇ ਹਾਂ, ਪੰਜਾਬ ਦੀ Politics ਤੇ ਚਰਚਾ ਕਰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜੁੜੋ ਤੇ ਪੰਜਾਬ ਦੇ ਮੁੱਦਿਆਂ ਵਿੱਚ ਆਪਣੀ ਰਾਏ ਸਾਂਝਾ ਕਰੋ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਗੱਲ ਕਰਾਂਗੇ ਪੰਜਾਬੀ ਵਲੋਗਰ Navdeep Singh ਦੀ। ਇਹਨਾਂ ਨੂੰ Song ਲਿਖਣ ਤੇ ਗਾਉਣ ਦਾ ਬਹੁਤ ਸ਼ੌਂਕ ਸੀ। ਦੋ ਗਾਣੇ ਇਹਨਾਂ ਨੇ ਰਿਕਾਰਡ ਕਰਵਾ ਕੇ ਵੀ ਆਪਣੇ YouTube channel ਤੇ ਪਾਏ। ਇਹਦੇ ਨਾਲ ਨਾਲ ਬਾਈ ਨੂੰ ਘੁੰਮਣ ਫਿਰਨ ਦਾ ਬਹੁਤ ਸ਼ੌਂਕ ਸੀ ਤੇ ਇਹਨਾਂ ਨੇ ਆਪਣਾ ਪਹਿਲਾ ਵਲੋਗ, ਜੋ ਕਿ ਸਿਰਫ ਘੁੰਮਣ ਗਏ ਸੀ, ਮਸਤੀ ਮਜ਼ਾਕ ਵਿੱਚ ਬਣਾਇਆ ਬੈਂਕੋਕ ਅੰਦਰ, ਉਹ ਵੀ ਹਿੰਦੀ ਭਾਸ਼ਾ ਵਿੱਚ, ਕਿਉਂਕਿ ਹਿੰਦੀ ਭਾਸ਼ਾ ਵਿੱਚ ਲੋਕਾਂ ਤੱਕ ਰੀਚ ਜ਼ਿਆਦਾ ਹੋ ਸਕਦੀ ਸੀ। ਪਰ ਫਿਰ ਇਹਨਾਂ ਦਾ ਮਨ ਨਾ ਮੰਨਿਆ ਹਿੰਦੀ ਭਾਸ਼ਾ ਵਿੱਚ ਵਲੋਗ ਬਣਾਉਣ ਲਈ, ਕਿਉਂਕਿ ਇਹਨਾਂ ਦੀ ਕੋਈ ਇੱਛਾ ਨਹੀਂ ਸੀ ਕਿ ਇਹ YouTube ਉੱਤੇ ਫੇਮਸ ਹੋਣ, ਆਪਣਾ ਵਲੋਗਿੰਗ ਦਾ ਚੈਨਲ ਤਿਆਰ ਕਰਨਾ। ਇਹਨਾਂ ਨੇ ਸਿਰਫ ਘੁੰਮਣ ਜਾਣਾ ਸੀ ਤੇ ਆਪਣਾ ਵੀਡੀਓ ਬਣਾ ਲੈਣੀ ਸੀ। YouTube ਉੱਤੇ ਫੇਮਸ ਨਾ ਹੋਣ ਦੀ ਇੱਛਾ ਰੱਖ ਕੇ ਇਹਨਾਂ ਨੇ ਵੀਡੀਓ ਪਾਉਣੀ ਸ਼ੁਰੂ ਕੀਤੀ ਸੀ। ਦਿਮਾਗ 'ਚ ਗੱਲ ਇਹ ਆਈ ਕਿ ਜੇਕਰ ਵੀਡੀਓ ਪਾਈ ਜਾਵੇ ਤਾਂ ਮਾਂ ਬੋਲੀ ਪੰਜਾਬੀ ਵਿੱਚ, ਤੇ ਉਸ ਦਿਨ ਤੋਂ ਬਾਅਦ ਇਹਨਾਂ ਨੇ ਪੰਜਾਬੀ ਵਿੱਚ ਵਲੋਗ ਬਣਾਉਣੇ ਸ਼ੁਰੂ ਕਰ ਦਿੱਤੇ। ਨਵਦੀਪ ਸਿੰਘ ਹੁਣ ਤੱਕ 40 ਤੋਂ ਵੱਧ ਦੇਸ਼ਾਂ ਵਿੱਚ ਘੁੰਮ ਚੁੱਕੇ ਹਨ। ਸਵੀਡਨ, ਰਸ਼ੀਆ, ਅਰਜਨਟੀਨਾ, ਤਾਲਿਬਾਨ ਦੇ ਗੜ੍ਹ ਅਫਗਾਨਿਸਤਾਨ, ਸਵਿਟਜ਼ਰਲੈਂਡ ਤੇ ਇਟਲੀ ਤੇ ਹੋਰ ਬਹੁਤ ਰੋਮਾਂਚਕ ਥਾਵਾਂ ਤੇ ਇਹ ਹੁਣ ਤੱਕ ਘੁੰਮ ਚੁੱਕੇ ਹਨ। ਇਹ ਹਰ ਥਾਂ ਤੇ ਜਾਂਦੇ ਨੇ ਤੇ ਉੱਥੋਂ ਦੀ ਇੱਕ ਇੱਕ ਚੀਜ਼ ਨੂੰ ਸਾਡੇ ਨਾਲ ਵਲੋਗ ਰਾਹੀਂ ਸਾਂਝਾ ਕਰਦੇ ਨੇ। ਪਿੱਛੇ ਜੇ ਬਾਈ ਅੰਟਾਰਕਟਿਕਾ ਗਏ ਸੀ, ਜਿੱਥੇ ਇਹਨਾਂ ਨੇ ਪੁਰਾਤਨ ਚੜ੍ਹਦੀ ਕਲਾ ਵਾਲਾ ਨਿਸ਼ਾਨ ਸਾਹਿਬ ਅੰਟਾਰਕਟਿਕਾ ਅੰਦਰ ਝੁਲਾਇਆ ਤੇ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਉਹਨਾਂ ਦੇ ਸਤਿਕਾਰ ਵਿੱਚ ਜੈਕਾਰੇ ਵੀ ਬੁਲੰਦ ਕੀਤੇ। ਇਹ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ। ਰਸ਼ੀਆ ਦੀ ਰਾਜਧਾਨੀ ਮਾਸਕੋ ਤੋਂ 7-8 ਹਜ਼ਾਰ ਕਿਲੋਮੀਟਰ ਦੂਰ ਯਕੂਤਸਕ ਸ਼ਹਿਰ ਜਾਣਾ ਤੇ ਫਿਰ ਯਕੂਤਸਕ ਸ਼ਹਿਰ ਤੋਂ 1300 ਕਿਲੋਮੀਟਰ ਦੂਰ, ਜਿੱਥੇ ਨਾ ਕੋਈ ਟ੍ਰੇਨ ਜਾਂਦੀ ਹੈ ਨਾ ਕੋਈ ਬੱਸ ਜਾਂਦੀ ਹੈ, ਉੱਥੇ ਬਰਫ਼ ਅੰਦਰ ਪੈਦਲ ਸਫ਼ਰ ਤੈਅ ਕਰਨਾ ਪੈਂਦਾ ਹੈ। ਇੱਥੋਂ ਦਾ ਲੋਐਸਟ ਟੈਂਪਰੇਚਰ -71 ਡਿਗਰੀ ਸੈਲਸੀਅਸ ਤੱਕ ਪਹੁੰਚਦਾ ਹੈ। ਇਸ ਜਗ੍ਹਾ ਦਾ ਨਾਮ ਹੈ ਓਇਮਿਓਕੋਨ, ਰਸ਼ੀਆ ਅੰਦਰ। ਇਸ ਜਗ੍ਹਾ ਤੇ ਹੁਣ ਤੱਕ ਸਿਰਫ 8 ਜਣੇ ਪਹੁੰਚ ਸਕੇ ਹਨ ਤੇ ਨਵਦੀਪ ਬਾਈ ਸੱਤਵਾਂ ਉਹ ਇਨਸਾਨ ਹੈ ਤੇ ਪਹਿਲਾ ਸਿੱਖ ਭਰਾ ਜਿਹੜਾ ਦੁਨੀਆ ਦੀ ਸਭ ਤੋਂ ਠੰਡੀ ਜਗ੍ਹਾ ਓਇਮਿਓਕੋਨ ਪਿੰਡ ਅੰਦਰ ਗਿਆ। ਨਵਦੀਪ ਬਾਈ ਨੇ ਸਿੱਖ ਕੌਮ ਨੂੰ ਫੇਰ ਮਾਣ ਮਹਿਸੂਸ ਕਰਵਾਇਆ। ਅਸੀਂ ਚਾਹੁੰਦੇ ਹਾਂ ਕਿ ਇਹ ਐਸੇ ਤਰ੍ਹਾਂ ਵਲੋਗਿੰਗ ਕਰਦੇ ਰਹਿਣ, ਆਪਣੇ ਮਕਸਦ ਨੂੰ ਐਸੇ ਤਰ੍ਹਾਂ ਪੂਰਾ ਕਰਦੇ ਰਹਿਣ। ਦੂਸਰੇ ਨੰਬਰ ਤੇ ਆਪਾਂ ਗੱਲ ਕਰਾਂਗੇ ਅੰਮ੍ਰਿਤਬੀਰ ਸਿੰਘ ਦੀ, ਜਿਹਨੂੰ ਅਸੀਂ ਪੁਸ਼ਅਪ ਮੈਨ ਦੇ ਨਾਮ ਨਾਲ ਵੀ ਜਾਣਦੇ ਹਾਂ। 21 ਸਾਲ ਦਾ ਗੱਭਰੂ Kuwar amritbir singh ਗੁਰਦਾਸਪੁਰ ਦੇ ਬਟਾਲਾ ਡਿਸਟ੍ਰਿਕਟ ਦੇ ਉਮਰਵਾਲ ਪਿੰਡ ਦਾ ਰਹਿਣ ਵਾਲਾ ਹੈ। ਇਹਨਾਂ ਨੇ ਕੁੱਲ 8 world record ਆਪਣੇ ਨਾਮ ਕਰਾ ਲਏ ਹਨ, ਜਿਨ੍ਹਾਂ ਵਿੱਚੋਂ 2 ਗਿਨੀਜ਼ world record ਬੁੱਕ ਵਿੱਚ ਨਾਮ ਦਰਜ ਹੈ, ਜੋ ਕਿ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ, ਸਾਡੇ ਸਿੱਖਾਂ ਲਈ ਬਹੁਤ ਮਾਣ ਵਾਲੀ ਗੱਲ ਹੈ। ਦੁਨੀਆ ਦੇ ਮਹਾਨ ਐਥਲੀਟ ਬਰੂਸਲੀ ਦਾ ਇੱਕ ਰਿਕਾਰਡ ਸੀ, ਜਿਹਦੇ ਵਿੱਚ ਬਰੂਸਲੀ 1 ਮਿੰਟ ਦੇ ਅੰਦਰ ਹੱਥਾਂ ਦੀਆਂ ਉਂਗਲਾਂ ਤੇ 83 ਪੁਸ਼ਅਪ ਲਗਾਉਂਦੇ ਹਨ ਤੇ ਨਾਲ ਆਪਣੀ ਪਿੱਠ ਉੱਤੇ 20 ਪਾਉਂਡ ਵਜ਼ਨ ਰੱਖ ਕੇ। ਅੰਮ੍ਰਿਤਬੀਰ ਸਿੰਘ ਨੇ ਕੁੱਲ 86 ਪੁਸ਼ਅਪਸ ਲਗਾ ਕੇ ਇਹ ਬਰੂਸਲੀ ਦਾ ਰਿਕਾਰਡ ਤੋੜ ਕੇ ਆਪਣੇ ਨਾਂ ਦਰਜ ਕਰਵਾ ਲਿਆ। ਸਾਡੇ ਲਈ ਬਹੁਤ ਮਾਣ ਵਾਲੀ ਗੱਲ, ਸਾਡੇ ਸਿੱਖ ਭਰਾ ਆਏ ਦਿਨ ਕੋਈ ਨਾ ਕੋਈ ਕਾਰਾ ਕਰਦੇ ਨੇ, ਦੁਨੀਆ ਵਿੱਚ ਆਪਣਾ ਨਾਮ ਰੋਸ਼ਨ ਕਰਵਾਉਂਦੇ ਨੇ। ਤੀਸਰੇ ਨੰਬਰ ਤੇ ਗੱਲ ਕਰਾਂਗੇ ਰੋਲਸ ਰੋਇਸ ਕਿੰਗ, ਪੰਜਾਬ ਦੇ ਸ਼ੇਰ Reuban Singh ਦੀ। ਆਖਿਰ ਇਹਨਾਂ ਨੂੰ ਰੋਲਸ ਰੋਇਸ ਕਿੰਗ ਕਿਉਂ ਕਿਹਾ ਜਾਂਦਾ ਹੈ, ਆਓ ਜਾਣਦੇ ਹਾਂ। Reuban Singh ਯੂਕੇ ਵਿੱਚ ਰਹਿੰਦਾ ਇੱਕ ਸਫਲ ਬਿਜ਼ਨਸਮੈਨ ਹੈ। ਇਹਨਾਂ ਨੇ ਪੜ੍ਹਾਈ ਦੇ ਨਾਲ-ਨਾਲ 19 ਸਾਲ ਦੀ ਉਮਰ ਵਿੱਚ ਆਪਣੀ ਪਹਿਲੀ ਕੰਪਨੀ ਸਟਾਰਟ ਕੀਤੀ ਮਿਸ ਐਟੀਟਿਊਡ ਨਾਮ ਦੀ, ਜੋ ਕਿ ਲੇਡੀਜ਼ ਦੇ ਫੈਸ਼ਨ ਉੱਤੇ ਬੇਸ ਸੀ। ਦੇਖਦੇ ਹੀ ਦੇਖਦੇ ਮਿਸ ਐਟੀਟਿਊਡ ਕੰਪਨੀ ਦੀ ਰੀਚ ਅੰਬਰਾਂ ਤੱਕ ਪਹੁੰਚ ਗਈ ਤੇ 22 ਸਾਲ ਦੀ ਉਮਰ ਵਿੱਚ Reuban Singh ਨੇ ਮਿਸ ਐਟੀਟਿਊਡ 50 ਮਿਲੀਅਨ ਪਾਉਂਡ ਯਾਨੀ ਕਿ 515.60 ਕਰੋੜ ਰੁਪਏ ਦੀ ਵੇਚ ਦਿੱਤੀ। 1999 ਵਿੱਚ Reuban Singh ਨੇ ਇੱਕ ਹੋਰ ਕੰਪਨੀ ਸ਼ੁਰੂ ਕੀਤੀ ਆਲ ਡੇ ਪਾਰ ਨਾਮ ਦੀ, ਜਿਹੜੀ ਕਿ ਇੱਕ ਕਾਲ ਸੈਂਟਰ ਸੀ। ਇਸ ਸੈਂਟਰ ਵਿੱਚ ਬਿਜ਼ਨਸਮੈਨ ਫੋਨ ਕਰਦੇ ਤੇ ਆਪਣੇ ਬਿਜ਼ਨਸ ਲਈ ਸਲਾਹ ਲੈਂਦੇ ਸੀ। ਇੱਕ ਸਮੇਂ ਅੰਦਰ ਇਸ ਕੰਪਨੀ ਨੂੰ ਤੇ Reuban Singh ਨੂੰ ਡਾਊਨਫਾਲ ਦੇਖਣਾ ਪਿਆ। ਕੰਪਨੀ ਬੈਂਕਰਪਟ ਹੋ ਗਈ, ਪਰ Reuban Singh ਦੀ ਮਿਹਨਤ ਤੇ ਉਹਨਾਂ ਦੀ ਸੂਝ ਕਾਰਨ ਉਹਨਾਂ ਨੇ ਇਸ ਕੰਪਨੀ ਨੂੰ ਫਿਰ ਅੰਬਰਾਂ ਤੱਕ ਪਹੁੰਚਾ ਦਿੱਤਾ। ਇੱਕ ਵਾਰ ਇੱਕ ਗੋਰੇ ਨੇ Reuban Singh ਨੂੰ ਉਹਨਾਂ ਦੀ ਪੱਗ ਉੱਤੇ ਕਮੈਂਟ ਕਰ ਦਿੱਤਾ, ਜਿਹਦੇ ਜਵਾਬ ਵਜੋਂ Reuban Singh ਨੇ 7 ਰੋਲਸ ਰੋਇਸ ਦਾ ਆਰਡਰ, ਇੱਕ ਦਿਨ ਲਈ ਇੱਕ ਕਾਰ, ਇਕੱਠਾ 7 ਕਾਰਾਂ ਦਾ ਆਰਡਰ ਦੇਖ ਕੇ ਰੋਲਸ ਰੋਇਸ ਦਾ CEO ਚੌਂਕ ਗਿਆ ਤੇ ਖੁਦ ਆਪ Reuban Singh ਨੂੰ ਇਹਨਾਂ ਕਾਰਾਂ ਦੀ ਡਿਲੀਵਰੀ ਦੇਣ ਲਈ ਉਹਨਾਂ ਦੇ ਘਰ ਆਇਆ।
Reuben Singh ਨੂੰ ਇਹ ਕਾਰਾਂ ਇੰਨੀਆਂ ਪਸੰਦ ਆਈਆਂ ਕਿ ਉਹਨਾਂ ਨੇ ਹੋਰ ਕਾਰਾਂ ਦੇ ਆਰਡਰ ਦੇ ਦਿੱਤੇ। ਇਹ ਦੇਖ ਕੇ ਉਹ ਗੋਰਾ ਵੀ ਹੱਕਾ ਬੱਕਾ ਰਹਿ ਗਿਆ ਕਿ ਇੱਕ ਰੋਲਸ ਰੋਇਸ ਖਰੀਦਣ ਤੇ ਕਿਸੇ ਬੰਦੇ ਦਾ ਬੈਂਕ ਬੈਲੈਂਸ ਹਿੱਲ ਜਾਂਦਾ ਹੈ, ਪਰ ਇਹਨਾਂ ਨੇ ਕੁੱਲ 20 ਰੋਲਸ ਰੋਇਸ ਖਰੀਦ ਲਈਆਂ। ਇਸ ਤਰ੍ਹਾਂ Reuban Singh ਦੀ ਤੇ ਸਿੱਖ ਕੌਮ ਦੀ ਵਾਹ-ਵਾਹ ਹੁੰਦੀ ਰਹੀ। Reuban Singh ਚਾਹੇ ਯੂਕੇ ਵਿੱਚ ਜੰਮੇ ਪਲੇ, ਪਰ ਇਹਨਾਂ ਨੇ ਕਦੇ ਵੀ ਆਪਣੀ ਦਸਤਾਰ ਆਪਣੇ ਤੋਂ ਵੱਖ ਨਹੀਂ ਕੀਤੀ। ਹਮੇਸ਼ਾ ਇਹ ਆਪਣੀ ਦਸਤਾਰ ਨੂੰ ਸਜਾ ਕੇ ਰੱਖਦੇ ਹਨ। ਇਸ ਤਰ੍ਹਾਂ ਦੁਨੀਆ ਭਰ ਵਿੱਚ ਆਪਣੇ ਸਿੱਖ ਭਰਾ ਦਸਤਾਰ ਦਾ ਮਾਣ ਵਧਾ ਰਹੇ ਹਨ, ਸਿੱਖਾਂ ਦਾ ਮਾਣ ਵਧਾ ਰਹੇ ਹਨ। ਪੂਰੀ ਦੁਨੀਆ ਸਿੱਖਾਂ ਦੀ ਸ਼ਾਨ ਨੂੰ ਦੇਖਦੀ ਹੈ। ਹੋਰ ਕਿਹੜੇ-ਕਿਹੜੇ ਸਿੱਖ ਭਰਾ ਦੁਨੀਆ ਭਰ ਵਿੱਚ ਸਿੱਖਾਂ ਦਾ ਮਾਣ ਵਧਾ ਰਹੇ ਹਨ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।